ਇੱਕ ਹੋਰ ਆਪਾਂ ਅੱਜ ਆਪਣੇ ਚੈਨਲ ਤੇ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਬਹੁਤ ਸਾਰੀਆਂ ਗੱਡੀਆਂ ਨੇ ਅਲੱਗ-ਅਲੱਗ ਏਰੀਆ ਚੋਂ, ਹਰ ਰੇਟ ਦੇ ਵਿੱਚ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ। ਵਧੀਆ ਗੱਡੀਆਂ ਸ਼ੌਂਕ ਨਾਲ ਰੱਖੀਆਂ ਹੋਈਆਂ ਲੋਕਲ ਘਰਾਂ ਦੀਆਂ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ, ਨੰਬਰ 9465929488। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਅਸੀਂ। ਆਪਣੇ ਕੋਲੇ alto ਪਹੁੰਚੀ ਹੈ, ਪੰਜਾਬ ਨੰਬਰ ਹੈ, ਨੀਲੇ ਰੰਗ ਦੀ ਗੱਡੀ ਹੈ, ਮਾਡਲ 2009 ਹੈ ਜੀ, ਪਰ ਗੱਡੀ ਦੀ ਪਾਸਿੰਗ 2029 ਤੱਕ ਆਪਾਂ ਨੂੰ ਰੀਨਿਊ ਮਿਲੂਗੀ। alto LXI ਹੈ ਇਹ, ਕੰਡੀਸ਼ਨ ਆਲੂ ਹੈ, ਦੂਜੇ ਨਾਮ ਗੱਡੀ ਹੈ, ਫਰੀਦਕੋਟ ਖੜੀ ਹੈ ਜੀ। 1,15,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਰੇਟ ਵੱਲੋਂ ਕੋਈ ਟੈਨਸ਼ਨ ਲੈਣ ਦੀ ਲੋੜ ਹੈ ਨਹੀਂ, ਰੇਟ ਕੀਤਾ ਜਾਊਗਾ ਮੌਕੇ ਤੇ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਘਰੇ ਆਓ, ਦੇਖੋ, ਚਲਾ ਕੇ ਦੇਖੋ, ਤੋਰ ਕੇ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਆ, ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ ਤੇ ਘਾਟਾ ਵਾਧਾ ਕਰਕੇ ਗੱਡੀ ਸੇਲ ਕੀਤੀ ਜਾਊਗੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦਾ ਮੋਬਾਈਲ ਨੰਬਰ 62 398 67 391, ਗੱਲ ਕਰ ਸਕਦੇ ਹੋ ਮਾਲਕ ਨਾਲ ਸਿੱਧੀ ਜੀ। ਤੇ ਗੱਲਬਾਤ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਆਪਣੇ ਕੋਲੇ i10 ਗੱਡੀ ਪਹੁੰਚੀ ਹੈ ਜੀ, 2011 ਮਾਡਲ ਗੱਡੀ ਹੈ, CNG on paper ਹੈ ਜੀ ਤੇ ਸਾਰਾ ਕੁਝ ਵਧੀਆ, AC heater ਵਗੈਰਾ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜੂਗਾ, ਵਿੰਡੋ ਵਗੈਰਾ ਆਪਾਂ ਨੂੰ ਪਾਵਰ ਮਿਲ ਜੂ, ਸਟੀਅਰਿੰਗ ਪਾਵਰ ਮਿਲ ਜੂਗਾ, ਗੱਡੀ ਵਧੀਆ ਜੀ। ਰੇਟ ਆਪਾਂ ਦੇਖੀਏ ਤਾਂ 1,05,000 ਰੁਪਇਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਆ। ਸਿਰਫ ਇੱਕ ਡਿਮਾਂਡ ਹੈਗੀ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਆਪਾਂ ਆਖ ਦਈਏ ਵੀ ਇੱਕੋ ਹੀ ਰੇਟ ਮਾਲਕ ਨੇ ਲਾ ਕੇ ਭੇਜਿਆ, ਇੱਦਾਂ ਦੀ ਗੱਲ ਹੈ ਨਹੀਂ। ਰੇਟ ਜਿਹੜਾ ਹੈਗਾ ਸੀ ਇੱਕ ਡਿਮਾਂਡ ਹੈ, ਮਾਨਤਾਨ ਪੂਰਾ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਈ ਹੈ ਜੀ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਗੱਡੀ ਪਟਿਆਲੇ ਖੜੀ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਤਾਂ ਮੈਂ ਦੱਸ ਹੀ ਦਿੱਤਾ। ਕੋਈ ਵੀ ਗੱਲ ਕਰਨੀ ਹੋਈ ਸੀ ਮਾਲਕ ਨਾਲ ਸਿੱਧੀ ਗੱਲ ਕਰੋ, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਨਾਲ ਤੁਹਾਡੀ ਗੱਲ ਹੋ ਜੂਗੀ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ, ਉੱਤੇ ਹਮੇਸ਼ਾ ਚੱਲਦਾ ਰਹਿੰਦਾ ਸੀ। ਜਿਹੜਾ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ, ਉਸ ਨੰਬਰ ਤੇ ਕੋਈ ਵੀ ਗੱਡੀ ਬਾਰੇ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੀ ਗੱਲ ਨਹੀਂ ਹੋਣੀ ਜੀ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਅਸੀਂ। ਬਾਕੀ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਬਾਰੇ, ਗੱਡੀ ਬਾਰੇ, ਤਾਂ ਮਾਲਕ ਦਾ ਨੰਬਰ ਆਪਾਂ ਦਿੱਤਾ ਹੋਇਆ ਸੀ। ਜਿਹੜਾ ਉੱਤੇ ਨੰਬਰ ਚੱਲਦਾ ਰਹਿੰਦਾ ਉਹ ਸਿਰਫ ਐਡ ਵਾਸਤੇ ਅਸੀਂ। ਕਿਸੇ ਨੇ ਐਡ ਭੇਜਣੀ ਹੈ, ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਡ ਚਾਹੇ ਕਰਨੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਟਰੈਕਟਰ ਮੰਡੀ ਜੀ। ਤੇ ਗੱਲਬਾਤ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਆਪਣੇ ਕੋਲੇ ਗੱਡੀ ਮਾਲਕ ਨੇ ਸੇਲ ਵਾਸਤੇ 3 ਮਾਡਲ ਭੇਜੀ ਆ, ਸੈਂਟਰੋ ਗੱਡੀ ਆ, ਪੰਜਾਬ ਨੰਬਰ ਹੈ ਜੀ। ਕੁੱਲ 70,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ ਸੁਨਾਮ ਮਾਲਕ ਦਾ ਏਰੀਆ ਗਾ ਤੇ ਕੰਡੀਸ਼ਨ ਵਧੀਆ ਜੀ। ਪਾਸਿੰਗ ਖਤਮ ਹੈ ਜੀ, ਖਤਮ ਹੋਈ ਨੂੰ 4 ਕੁ ਮਹੀਨੇ ਹੋਏ ਨੇ, ਰੀਨਿਊ ਹੋਈ ਸੀਗੀ। ਕਿਸੇ ਨੇ ਦੁਬਾਰਾ ਰੀਨਿਊ ਕਰਵਾਉਣੀ ਹੈ ਤਾਂ ਰੀਨਿਊ ਹੋ ਜੂਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਸਿਲਵਰ ਰੰਗ ਦੀ ਗੱਡੀ ਹੈ, ਅੰਦਰ ਬਾਹਰ ਦੀਆਂ ਸਾਰਾ ਕੁਝ ਇਹਨਾਂ ਨੇ ਵੀਡੀਓ ਰਾਹੀਂ ਦਿਖਾਇਆਗਾ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗੀ ਗੱਡੀ। ਰੇਟ ਬਹਿ ਕੇ ਕੀਤਾ ਜਾਊਗਾ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਮਾਲਕ ਨਾਲ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਤੇ ਕਮੈਂਟ ਕਰਕੇ ਦੱਸੋ ਹੁਣ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ, ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਟਰੈਕਟਰ ਮੰਡੀ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਛੇਤੀ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦੇਵਾਂਗੇ ਜੀ।